ਰੋਜ਼ਾਨਾ ਦੁਨੀਆ ਦੇ ਵਿੱਚ ਤੇਲ ਟਰਾਂਸਪੋਰਟ ਕਰਨ ਵਾਲਾ ਹਰ ਪੰਜਵਾਂ ਸ਼ਿਪ ਇੱਕ ਭੀੜੇ ਜਿਹੇ ਜਲ ਮਾਰਗ ਤੋਂ ਹੋ ਕੇ ਲੰਘਦਾ ਹੈ, ਜਿਸ ਦਾ ਨਾਮ ਹੈ ਹੋਰਮੁਜ਼ ਸਟ੍ਰੇਟ, ਜਿਸ ਦਾ ਨਾਮ ਇਸ ਸਮੇਂ ਕਾਫੀ ਚਰਚਾ ਦੇ ਵਿੱਚ ਆਇਆ ਹੋਇਆ ਹੈ, ਕਿਉਂਕਿ ਇਹ ਜਲ ਮਾਰਗ ਈਰਾਨ ਦੇ ਵਿੱਚ ਪੈਂਦਾ ਹੈ ਅਤੇ ਈਰਾਨ ਨੇ ਆਪਣੇ ਤਿੰਨ ਪਰਮਾਣੂ ਟਿਕਾਣਿਆਂ ਤੇ ਅਮਰੀਕੀ ਬੰਬਾਰੀ ਦੇ ਜਵਾਬ ਦੇ ਵਿੱਚ ਇਸ ਨੂੰ ਬੰਦ ਕਰਨ ਦੀ ਧਮਕੀ ਵੀ ਦਿੱਤੀ ਹੈ। ਜੇਕਰ ਅਜਿਹਾ ਹੋਇਆ ਤਾਂ ਅਮਰੀਕਾ ਦੇ ਪਾਵਰ ਪਲਾਂਟਾਂ ਤੋਂ ਲੈ ਕੇ ਭਾਰਤ ਦੇ ਪੈਟਰੋਲ ਪੰਪਾਂ ਨੂੰ ਤਾਲੇ ਲੱਗ ਜਾਣਗੇ। ਸਭ ਤੋਂ ਵੱਡੀ ਮੁਸ਼ਕਲ ਦੇ ਵਿੱਚ ਫਸ ਜਾਵੇਗਾ ਚੀਨ, ਜਿਸ ਨੂੰ ਨੱਬੇ ਫੀਸਦੀ ਤੇਲ ਇਸੇ ਰਸਤੇ ਤੋਂ ਸਪਲਾਈ ਹੁੰਦੇ ਨੇ। ਸੋ ਆਓ ਤੁਹਾਨੂੰ ਦੱਸਦੇ ਹਾਂ ਕੀ ਹੈ ਹੋਰਮੂਜ਼ ਸਟ੍ਰੇਟ ਅਤੇ ਇਸ ਦੇ ਬੰਦ ਹੋਣ ਦਾ ਭਾਰਤ ਸਮੇਤ ਹੋਰਾਂ ਦੇਸ਼ਾਂ ਤੇ ਕੀ ਹੋਵੇਗਾ ਅਸਰ। ਈਰਾਨ ਤੇ ਇਜ਼ਰਾਈਲ ਦੇ ਵਿਚਾਲੇ ਚੱਲ ਰਹੇ ਜੰਗੀ ਤਣਾਅ ਦੌਰਾਨ ਹੋਰਮੁਜ਼ ਸਟ੍ਰੇਟ ਦਾ ਨਾਮ ਕਾਫੀ ਸੁਰਖੀਆਂ ਦੇ ਵਿੱਚ ਆਇਆ ਹੋਇਆ ਹੈ। ਦਰਅਸਲ ਹੋਰਮੁਜ਼ ਸਟ੍ਰੇਟ ਇੱਕ ਅਜਿਹਾ ਭੀੜਾ ਜਿਹਾ ਜਲ ਮਾਰਗ ਹੈ ਜੋ ਫਾਰਸ ਦੀ ਖਾੜੀ ਨੂੰ ਓਮਾਨ ਖਾੜੀ ਦੇ ਨਾਲ ਅਤੇ ਅੱਗੇ ਅਰਬ ਸਾਗਰ ਦੇ ਨਾਲ ਜੋੜਦਾ ਹੈ। ਇਸ ਦੇ ਉੱਤਰ ਦੇ ਵਿੱਚ ਈਰਾਨ ਜੁੜਿਆ ਹੋਇਆ ਹੈ, ਦੱਖਣ ਵਿੱਚ ਓਮਾਨ ਅਤੇ ਅਰਬ ਸਾਗਰ ਅਮੀਰਾਤ ਯਾਨੀ ਕਿ ਯੂ ਏ ਈ ਹੈ। ਇਸ ਦੇ ਨੇੜੇ ਤੇੜੇ ਸਾਰੇ ਤੇਲ ਉਤਪਾਦਕ ਦੇਸ਼ ਨੇ। ਇਸ ਕਰਕੇ ਇਸ ਜਲ ਮਾਰਗ ਰਾਹੀਂ ਦੁਨੀਆ ਭਰ ਦੇ ਵਿੱਚ ਤੇਲ ਦੀ ਸਪਲਾਈ ਹੁੰਦੀ ਹੈ। ਹੋਰਮੁਜ਼ ਸਟ੍ਰੇਟ ਕਰੀਬ ਇੱਕ ਸੌ ਸਤਾਹਠ ਕਿਲੋਮੀਟਰ ਲੰਬਾ ਹੈ, ਜਿਸ ਦੇ ਦੋਵੇਂ ਕਿਨਾਰੇ ਕਰੀਬ ਪੰਜਾਹ ਕਿਲੋਮੀਟਰ ਚੌੜੇ ਨੇ, ਜਦ ਕਿ ਸਭ ਤੋਂ ਭੀੜਾ ਹਿੱਸਾ ਕਰੀਬ ਤੇਤੀ ਕਿਲੋਮੀਟਰ ਚੌੜਾ ਹੈ। ਇਸ ਦੇ ਵਿੱਚ ਆਉਣ ਜਾਣ ਵਾਲੇ ਸਮੁੰਦਰੀ ਟ੍ਰੈਫਿਕ ਦੇ ਲਈ ਤਿੰਨ ਕਿਲੋਮੀਟਰ ਚੌੜੀ ਸ਼ਿਪਿੰਗ ਲੇਨ ਤੈਅ ਕੀਤੀ ਹੋਈ ਹੈ। ਅਮਰੀਕਾ ਦੇ ਐਨਰਜੀ ਇਨਫੋਰਮੇਸ਼ਨ ਐਡਮਿਨਿਸਟ੍ਰੇਸ਼ਨ ਯਾਨੀ ਕਿ ਈ ਆਈ ਏ ਦੇ ਮੁਤਾਬਕ ਦੁਨੀਆ ਦੇ ਕੁੱਲ ਪੈਟਰੋਲੀਅਮ ਵਿੱਚੋਂ ਕਰੀਬ ਵੀਹ ਫੀਸਦੀ ਹੋਰਮੁਜ਼ ਸਟ੍ਰੇਟ ਤੋਂ ਹੋ ਕੇ ਲੰਘਦਾ ਹੈ। ਰੋਜ਼ਾਨਾ ਕਰੀਬ ਇੱਕ ਦਸ਼ਮਲਵ ਅਠੱਤਰ ਕਰੋੜ ਬੈਰਲ ਤੋਂ ਲੈ ਕੇ ਦੋ ਦਸ਼ਮਲਵ ਜ਼ੀਰੋ ਅੱਠ ਕਰੋੜ ਬੈਰਲ ਕੱਚਾ ਤੇਲ ਅਤੇ ਈਂਧਣ ਇਸੇ ਰੂਟ ਤੋਂ ਹੋ ਜਾਂਦਾ ਹੈ। ਏ ਆਈ ਈ ਦੇ ਮੁਤਾਬਕ ਈਰਾਨ ਖੁਦ ਰੋਜ਼ਾਨਾ ਸਤਾਰਾਂ ਲੱਖ ਬੈਰਲ ਪੈਟਰੋਲੀਅਮ ਇਸ ਰੂਟ ਤੋਂ ਨਿਰਯਾਤ ਕਰਦਾ ਹੈ। ਇਸ ਰਸਤੇ ਤੋਂ ਲੰਘਣ ਵਾਲੇ ਕਮਰਸ਼ੀਅਲ ਸ਼ਿਪ ਦੀ ਸੁਰੱਖਿਆ ਅਮਰੀਕੀ ਨੇਵੀ ਦੀ ਇੱਕ ਟੁਕੜੀ ਵੱਲੋਂ ਕੀਤੀ ਜਾਂਦੀ ਹੈ। ਈਰਾਨ ਤੋਂ ਇਲਾਵਾ ਦੂਜੇ ਗਲਫ ਦੇਸ਼ ਜਿਵੇਂ ਕਿ ਇਰਾਕ, ਕੁਵੈਤ, ਸਾਊਦੀ ਅਰਬ ਅਤੇ ਯੂ ਏ ਈ ਵੀ ਇਸੇ ਰਸਤੇ ਤੋਂ ਆਪਣਾ ਜ਼ਿਆਦਾਤਰ ਤੇਲ ਨਿਰਯਾਤ ਕਰਦੇ ਨੇ। ਇਸ ਦੇ ਵਿੱਚੋਂ ਜ਼ਿਆਦਾਤਰ ਨਿਰਯਾਤ ਏਸ਼ੀਆਈ ਦੇਸ਼ਾਂ ਨੂੰ ਹੁੰਦਾ ਹੈ। ਸਾਲ ਵੀਹ ਸੌ ਬਾਈ ਦੇ ਵਿੱਚ ਹੋਰਮੁਜ਼ ਤੋਂ ਲੰਘਣ ਵਾਲੇ ਕੁੱਲ ਤੇਲ ਦਾ ਬਿਆਸੀ ਫੀਸਦੀ ਏਸ਼ੀਆਈ ਦੇਸ਼ਾਂ ਦੇ ਵਿੱਚ ਪਹੁੰਚਦਾ ਹੋਇਆ ਸੀ।
ਜਾਣਕਾਰੀ ਅਨੁਸਾਰ ਤੇਰਾਂ ਜੂਨ ਨੂੰ ਈਰਾਨ ਤੇ ਇਜ਼ਰਾਈਲ ਦੀ ਸਟ੍ਰਾਈਕ ਅਤੇ ਬਾਈ ਜੂਨ ਨੂੰ ਈਰਾਨੀ ਨਿਊਕਲੀਅਰ ਸਾਈਟਾਂ ਤੇ ਅਮਰੀਕਾ ਦੀ ਬੰਬਾਰੀ ਮਗਰੋਂ ਈਰਾਨੀ ਸੰਸਦ ਨੇ ਹੋਰਮੁਜ਼ ਸਟ੍ਰੇਟ ਨੂੰ ਬੰਦ ਕਰਨ ਦੀ ਮਨਜ਼ੂਰੀ ਦੇ ਦਿੱਤੀ ਹੈ, ਪਰ ਆਖਰੀ ਫੈਸਲਾ ਈਰਾਨ ਦੀ ਟੌਪ ਲੀਡਰਸ਼ਿਪ ਹੀ ਲਏਗੀ। ਦਰਅਸਲ ਈਰਾਨ ਹੋਰਮੁਜ਼ ਨੂੰ ਬੰਦ ਕਰਕੇ ਦੁਨੀਆ ਦੀ ਤੇਲ ਸਪਲਾਈ ਨੂੰ ਪ੍ਰਭਾਵਿਤ ਕਰਨਾ ਚਾਹੁੰਦਾ ਹੈ, ਜਿਸ ਦੇ ਨਾਲ ਇੱਕ ਤਰ੍ਹਾਂ ਦਾ ਦਬਾਅ ਬਣੇਗਾ। ਅਜਿਹਾ ਨਹੀਂ ਕਿ ਹੋਰਮੁਜ਼ ਨੂੰ ਬੰਦ ਕਰਨ ਦੀ ਧਮਕੀ ਕੋਈ ਪਹਿਲੀ ਵਾਰ ਦਿੱਤੀ ਹੋਵੇ। ਇਸ ਤੋਂ ਪਹਿਲਾਂ ਵੀ ਇਰਾਨ ਦੇ ਨੇਤਾ ਅਤੇ ਫੌਜੀ ਅਧਿਕਾਰੀ ਹੋਰਮੁਜ਼ ਸਟ੍ਰੇਟ ਨੂੰ ਬੰਦ ਕਰਨ ਦੀ ਧਮਕੀ ਦਿੰਦੇ ਰਹੇ ਨੇ। ਜਦੋਂ ਕਦੇ ਈਰਾਨ ਦਾ ਪੱਛਮੀ ਦੇਸ਼ਾਂ ਦੇ ਨਾਲ ਤਣਾਅ ਵੱਧ ਜਾਂਦਾ ਹੈ ਤਾਂ ਇਹ ਧਮਕੀ ਵਾਰ-ਵਾਰ ਦੁਹਰਾਈ ਜਾਂਦੀ ਹੈ। ਹੋਰਮੁਜ਼ ਸਟ੍ਰੇਟ ਤੋਂ ਜਹਾਜ਼ਾਂ ਦੇ ਲੰਘਣ ਦੇ ਲਈ ਦੋਵੇਂ ਪਾਸੇ ਸਿਰਫ ਤਿੰਨ ਕਿਲੋਮੀਟਰ ਦੀ ਲੇਨ ਬਣੀ ਹੋਈ ਹੈ। ਇਸ ਲੇਨ ਤੇ ਈਰਾਨ ਸੀ ਮਾਈਨਸ ਲਗਾ ਕੇ ਹੋਰਮੁਜ਼ ਨੂੰ ਬਲੌਕ ਕਰ ਸਕਦਾ ਹੈ। ਇਹ ਮਾਈਨਸ ਇਸ ਰਸਤੇ ਤੋਂ ਆਉਣ ਵਾਲੇ ਜਹਾਜ਼ਾਂ ਨੂੰ ਡਿਟੈਕਟ ਕਰਨ ਤੇ ਬਲਾਸਟ ਹੋ ਜਾਣਗੀਆਂ। ਈਰਾਨ ਕੋਲ ਹੋਰਮੁਜ਼ ਨੂੰ ਬਲੌਕ ਕਰਨ ਵਾਲੀਆਂ ਕਈ ਮਾਈਨਸ ਮੌਜੂਦ ਨੇ। ਇਸ ਦੇ ਵਿੱਚੋਂ ਚੀਨੀ ਈ ਐਮ ਬਵੰਜਾ ਮਾਈਨ ਵੀ ਸ਼ਾਮਲ ਹੈ, ਜੋ ਸ਼ਿਪ ਡਿਟੈਕਟ ਕਰਨ ਤੇ ਰਾਕਟ ਲਾਂਚ ਕਰ ਸਕਦੀ ਹੈ। ਮਾਈਨਸ ਇੰਸਟਾਲ ਕਰਨ ਦੇ ਲਈ ਈਰਾਨ ਪਣਡੁੱਬੀਆਂ ਦੀ ਵਰਤੋਂ ਕਰੇਗਾ, ਜਿਨ੍ਹਾਂ ਦੇ ਵਿੱਚ ਤਿੰਨ ਵੱਡੀਆਂ ਰੂਸ ਵੱਲੋਂ ਤਿਆਰ ਕਿਲੋ ਕਲਾਸ ਸਬਮਰੀਨਸ ਅਤੇ ਸੀਗੇਟ ਗਦੀਰ ਕਲਾਸ ਸਬਮਰੀਨਸ ਦੀ ਫਲਾਈਟ ਹੋ ਸਕਦੀ ਹੈ। ਜੇਕਰ ਈਰਾਨ ਈ ਮਾਈਨਸ ਨਹੀਂ ਲਗਾ ਸਕਿਆ ਤਾਂ ਉਹ ਇਸਲਾਮਿਕ ਰਿਵੋਲੂਸ਼ਨਰੀ ਗਾਰਡ ਕਾਰਪਸ ਯਾਨੀ ਕਿ I R G C ਦੇ ਜ਼ਰੀਏ ਹੋਰਮੁਜ਼ ਤੋਂ ਲੰਘਣ ਵਾਲੇ ਜਹਾਜ਼ਾਂ ਤੇ ਹਮਲਾ ਕਰ ਸਕਦਾ ਹੈ। ਸੰਨ ਉੱਨੀ ਸੌ ਅੱਸੀ ਦੇ ਈਰਾਨ ਇਰਾਕ ਯੁੱਧ ਦੌਰਾਨ ਵੀ ਈਰਾਨ ਨੇ ਅਜਿਹਾ ਕੀਤਾ ਸੀ। ਹਾਲਾਂਕਿ ਇਹ ਸਭ ਕੁਝ ਇੰਨਾ ਆਸਾਨ ਨਹੀਂ ਹੈ, ਕਿਉਂਕਿ ਹੋਰਮੁਜ਼ ਦੇ ਨੇੜੇ ਬਹਿਰੀਨ ਵਿੱਚ ਅਮਰੀਕੀ ਨੇਵੀ ਦਾ ਪੰਜਵਾਂ ਬੇੜਾ ਵੀ ਤਾਇਨਾਤ ਹੈ। ਇਸ ਤੋਂ ਇਲਾਵਾ ਪੱਛਮੀ ਦੇਸ਼ਾਂ ਦੀ ਨੇਵੀ ਵੀ ਉੱਥੇ ਗਸ਼ਤ ਕਰ ਰਹੀ ਹੈ। ਈਰਾਨ ਨੇ ਜੇਕਰ ਹਮਲਾ ਕੀਤਾ ਤਾਂ ਉਸ ਨੂੰ ਇਸ ਦਾ ਕਰਾਰਾ ਜਵਾਬ ਝੱਲਣ ਦੇ ਲਈ ਵੀ ਤਿਆਰ ਰਹਿਣਾ ਪਵੇਗਾ। ਇੱਕ ਰਿਪੋਰਟ ਦੀ ਮੰਨੀਏ ਤਾਂ ਰਿਪੋਰਟ ਦੇ ਮੁਤਾਬਕ ਸਾਲ ਵੀਹ ਸੌ ਚੌਵੀ ਦੇ ਵਿੱਚ ਹੋਰਮੁਜ਼ ਤੋਂ ਹੋ ਕੇ ਜਾਣ ਵਾਲੇ ਕੱਚੇ ਤੇਲ ਅਤੇ ਕੁਦਰਤੀ ਗੈਸ ਦਾ ਚੁਰਾਸੀ ਫੀਸਦੀ ਹਿੱਸਾ ਏਸ਼ੀਆਈ ਬਾਜ਼ਾਰਾਂ ਤੱਕ ਪਹੁੰਚਿਆ ਸੀ। ਜ਼ਿਆਦਾਤਰ ਹਿੱਸਾ ਚੀਨ, ਭਾਰਤ, ਜਾਪਾਨ ਅਤੇ ਦੱਖਣ ਗਿਆ, ਜੋ ਵੀਹ ਸੌ ਚੌਵੀ ਵਿੱਚ ਹੋਰਮੁਜ਼ ਦੇ ਰਸਤੇ ਕੱਚੇ ਅਤੇ ਕੁਦਰਤੀ ਗੈਸ ਦੀ ਸਪਲਾਈ ਦਾ ਕੁੱਲ ਉਣਹੱਤਰ ਫੀਸਦੀ ਬਣਦਾ ਸੀ। ਅਜਿਹੇ ਦੇ ਵਿੱਚ ਭਾਰਤ ਅਤੇ ਹੋਰਮੁਜ਼ ਬੰਦ ਹੋਣ ਦਾ ਜ਼ਿਆਦਾਤਰ ਅਸਰ ਨਹੀਂ ਪਵੇਗਾ, ਕਿਉਂਕਿ ਭਾਰਤ ਖਾੜੀ ਦੇਸ਼ਾਂ ਦੇ ਨਾਲ ਲੱਗਦੇ ਰੂਸ, ਅਮਰੀਕਾ, ਅਫਰੀਕਾ ਅਤੇ ਲੈਟਿਨ ਅਮਰੀਕਾ ਤੋਂ ਵੀ ਤੇਲ ਖਰੀਦਦਾ ਆਉਂਦਾ ਹੈ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੇਲ ਦੀਆਂ ਕੀਮਤਾਂ ਜ਼ਰੂਰ ਵੱਧ ਸਕਦੀਆਂ ਨੇ। ਸੋ ਤੁਹਾਡਾ ਇਸ ਤਮਾਮ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਕਮੈਂਟ ਜ਼ਰੀਏ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਸਾਂਝੀ ਜ਼ਰੂਰ ਕਰਦੇ ਜਾਣਾ ਤੇ ਹੋਰ ਜਾਣਕਾਰੀਆਂ ਤੇ ਵੱਡੀਆਂ ਤਾਜ਼ਾ ਖਬਰਾਂ ਦੇ ਲਈ ਦੇਖਦੇ ਰਹੋ ਹਮਦਰਦ ਟੀਵੀ।